जोहर की नमाज़ अदा करिए माशाल्लाह बहुत अच्छा लगा हम लोगों को यहाँ पे आके और यहाँ पे अपने सिख और मुसलमान भाइयों का एकता देख के हमें बहुत अच्छा लगा कि ये ऐसी भी जगह हैं जहाँ पे आना चाहिए और लोगों को जागरूक हाँ। करना चाहिए कि हमें ऐसा भी हमारा एक अच्छा बॉन्डिंग हम लोगों की चल रही है यहाँ पर और बहुत खुशी की बात ये है कि हम लोग आठ साढ़े आठ सौ किलोमीटर से यहाँ चल के आए हैं और हमारा जो भाईचारा है ना वो एक नंबर बुलंदी पे जा रहा है कि आप जो भी भाई हमारे यहाँ पे रह रहे हैं जो यहाँ पे काम कर रहे हैं माशाल्लाह बहुत अच्छे से देखभाल कर रहे हैं साथ साथ है। यहाँ, यहाँ पे है। जी बिल्कुल जी बिल्कुल धार्मिक जगह भी यहाँ पे जी बिल्कुल जान जानबूझ के हम अगर आते तो यहाँ शायद ना आ पाते लेकिन इसी जरिए हम दर्शन हो गए दीदार भी हो गए उनका रोजा देख लिया हमने

आप लोग बता दें एक बार मजार के बारे में ये किस अच्छा। पीर की, की दरगाह जगह है यही बता सकते हैं हम भी आप जैसे है। है। दोनों मित्र थे में। ये, हो सकता है। ये थे और ये थे ये जाति ये आए थे या ये रहा हूँ कहाँ पे पाकिस्तान बनने से पहले यहाँ मुसलमान थे ये अभी बता रहे जैसा मुसलमान थे यहाँ जी जी और जे जो गुरुद्वारा है है, है? बाद में बना ठीक है। है? दरगाह पहले थी, दरगाह पहले थी आप आए थे इनकी सेवा में हाँ, मतलब सेवा में नहीं जैसे मुसलमान भाई यहाँ से उठ के चले गए चले तो गांव वाले जो थे उन्होंने सोचा कि वो लोग तो चले गए यहाँ पे कोई मुसलमान है नहीं हाँ। तो उन्होंने फिर इसकी सेवा देख रेख तो हमारे बाबा ने फिर इनकी देखरेख गुरुद्वारा बाद में ਜਦੋਂ ਉਨ੍ਹਾਂ ਦਾ ਜਾਨਵਾ ਤੋਂ ਉਹਨੇ ਉਹਨਾਂ ਦਾ ਉਹਦਾ ਹੋ ਗਿਆ ਹਾਂਜੀ ਹਾਂਜੀ ਔਰ ਦੇਖੋ ਮੈਂ ਤੁਹਾਨੂੰ ਜਾਣੂ ਕਰਾ ਦਿਆਂ ਕਿ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਲੇਕੁਮ ਅਸਲਾਮ ਮਤਲਬ ਇਹ ਚੀਜ਼ਾਂ ਇਸ ਤਰ੍ਹਾਂ ਦੀਆਂ ਹੋ ਗਈਆਂ ਨੇ ਇੱਥੇ ਇੱਥੇ ਦੇਖੋ ਵੀ ਅਸੀਂ ਯੂਪ ਤੋਂ ਆਏ ਸੇਵਾ ਕਰਨ ਜਿਲ੍ਹਾ ਤਰਨਤਾਰਨ ਇਹ ਚੋਲਾ ਸਾਹਿਬ ਦੇ ਨੇੜੇ ਬੰਨ ਢਾਏ ਵਾਲਾ ਬੰਨ ਜਿਹੜਾ ਉਧਰ ਲਾਗੇ ਤੇ ਇਤਫਾਕਨ ਸਾਡੇ ਪਿੱਛੇ ਮੁ슬ਮਨ ਵੀਰ ਵੀ ਆਏ ਇਹ ਲਖੀਮਪੁਰ ਦੇ ਨੇ ਕੁਕਰੇ ਸਾਟ ਦੇ ਤੇ ਅਸੀਂ ਪਿਲੀਪੀਤ ਪੂਰਨਪੁਰ ਦੇ ਆ ਤੇ ਜਦੋਂ ਇੱਥੇ ਆਣ ਕੇ ਸਾਨੂੰ ਰਹਿਣ ਦੀ ਸਾਡੀ ਰਹਿائش ਹੋਈ ਤੇਰੇ ਆਸ ਤੋਂ ਪਤਾ ਲੱਗਾ ਵੀ ਇੱਕ ਲੱਗੇ ਗੁਰੂ ਘਰ ਆ ਤੇ ਉੱਥੇ ਚਲੇ ਚੱਲੋ ਤੇ ਵੀ ਉੱਥੇ ਆ ਗਏ ਉੱਥੇ ਆਣ ਕੇ ਵੇਖੋ ਸਾਨੂੰ ਪਤਾ ਲੱਗਾ ਵੀ ਇਹ ਜਿੱਦਾਂ ਸਿੱਖ ਤੇ ਮੁਸਲਮਾਨ ਆ ਉਸੇ ਹਿਸਾਬ ਨਾਲ ਇੱਥੇ ਇੱਕ ਸਾਡੇ ਸਾਧੇ ਸਿੱਧਾ ਸਿੰਘਾਂ ਦਾ ਗੁਰੂ ਘਰ ਆ ਆ ਦੇਖੋ ਦਰਵਾਜ਼ਾ ਗੁਰੂ ਘਰ ਦਾ ਔਰ ਨਾਲ ਹੀ ਸਾਡੇ ਮੁਸਲਮਾਨਾਂ ਦੀ ਵੀਰਾਂ ਦੀ ਇੱਕੋ ਕੰਨ ਦੇ ਨਾਲ ਹੀ ਵੇਖੋ ਮਜ਼ਾਰ ਬਣੀ ਹੋਈ ਹੈ ਤੇ ਹਾਂਜੀ ਇਧਰ ਮਜ਼ਾਰ ਬਣੀ ਹੋਈ ਹੈ ਔਰ ਅਸੀਂ ਰਲ ਕੇ ਹੀ ਰਹਿ ਰਹੇ ਆ ਇੱਥੇ ਸੇਵਾ ਵੀ ਕਰ ਰਹੇ ਆ ਰਲ ਕੇ ਰਹੇ ਵੀ ਰਲ ਕੇ ਰਹੇ ਆ ਹੁਣ ਇਹਨਾਂ ਨੇ ਇੱਥੇ ਨਮਾਜ਼ ਪੜ੍ਹੀ ਆ ਅਸੀਂ ਉਧਰ ਫੇਰੇ ਉੱਠ ਕੇ ਮੱਥਾ ਟੇਕਿਆ ਗੁਰੂ ਘਰ ਔਰ ਇਹਨਾਂ ਨੇ ਇੱਥੇ ਵੀਰਾਂ ਨੇ ਨਮਾਜ਼ ਪੜ੍ਹੀ ਆ ਵੇਖੋ ਮਤਲਬ ਇਤਪਾ ਕੇ ਵੇਖੋ ਕਿਤਨਾ ਕਿਤੇ ਸਾਡੇ ਪੁਰਾਣੇ ਸੰਬੰਧ ਜਿਹੜੇ ਨੇ ਪਾਣੀ ਆਉਣ ਤੋਂ ਪਹਿਲਾਂ ਸਾਂਝਾ ਹਾ ਤੇ ਜੁੜੇ ਨੇ ਇਹ ਪਾਣੀ ਆਉਣਾ ਵੀ ਇੱਕ ਇਤਫਾਗਿਆ ਪਾਣੀ ਆਉਂਦਾ ਹੀ ਵੇਖੋ ਸਾਡਾ ਪ੍ਰੇਮ ਵੇਖੋ ਫੇਰ ਪੁਰਾਣੀਆਂ ਆਖਿਰੇ ਮਜ਼ਾਰ ਤੇ ਗੁਰੂ ਘਰ ਬਣਿਆ ਇਹਦਾ ਵੀ ਤਾਂ ਕੋਈ ਪੁਰਾਣਾ ਇਤਿਹਾਸ ਹੋਏਗਾ ਹਿਸਟਰੀ ਹੋਏਗੀ ਉਹ ਫਿਰ ਦੁਬਾਰਾ ਦੁਹਰਾਈ ਜਾ ਰਹੀ ਹੈ ਹਿਸਟਰੀ ਫੇਰ ਇਹ ਵੀਰ ਕਿਥੋਂ ਅਸੀਂ 800 ਕਿਲੋਮੀਟਰ ਤੋਂ ਆਣ ਕੇ ਇਕੱਠੇ ਹੋਏ ਹਾਂ ਦੋਨੋਂ ਧਾਰਮਿਕ ਸਥਾਨ ਸਾਡੇ ਸਾਂਝੇ ਇਕੱਠੇ ਹੋਏ ਹਾਂ ਤੇ ਸੋ ਇਹ ਬਹੁਤ ਵੱਡੀ ਨਿਯਮਤ ਹੈ ਔਰ ਅਗਰ ਕਿਤਨਾ ਕਿਤੇ ਨੁਕਸਾਨ ਹੋਇਆ ਅਗਰ ਪੰਜਾਬ ਦਾ ਕਿਤਨਾ ਕਿਤੇ ਤੇ ਭਾਈਚਾਰਾ ਵੀ ਕਾਇਮ ਹੋਇਆ ਸਾਡਾ ਭਾਈਚਾਰਾ ਵੀ ਇੰਨਾ ਮਜ਼ਬੂਤ ਆ ਭਾਈਚਾਰੇ ਨਾਲ ਪਿਛਲਾ ਪੁਰਾਣਾ ਅੱਜ ਤੋਂ ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣਾ ਭਾਈਚਾਰਾ ਉਹ ਵੀ ਨਿਕਲ ਕੇ ਬਾਹਰ ਆਇਆ ਵਾ ਤੋ ਮੈਂ ਕਹਿੰਦਾ ਪੀ ਇਹ ਬਹੁਤ ਸਾਡੇ ਵਾਸਤੇ ਸੋਹਣੀ ਹੈ ਤੇ ਭਾਈਚਾਰੇ ਦੀ ਗੱਲ ਆ ਇਹ ਬੜੀ ਸਾਡੇ ਲਈ ਖੁਸ਼ੀ ਦੀ ਗੱਲ ਆ ਸਾਹਮਣੇ ਆਇਆ ਇਹ ਜੀ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ